Ya ला जी यो ਆਰਾ ਅੱਛਾ ਹਾਂਜੀ ਵਾਊਚਰ ਬਹੁਤ ਵਧੀਆ ਆ ਰਿਹਾ ਅੱਛਾ ਅੱਛਾ ਢਣਕਾ ਖੜੀਆ ਨਾ ਹਾਂ ਢਣਕਾ ਖੜੀਆ ਕਰਕੇ ਮੋਟਰਬਾਤ ਸੇ ਕੌਣ ਨੇ ਫਾਦਰ ਫਾਦਰ ਸਾਹਿਬ ਮੇਰੇ ਮੇਰੀ ਵੰਡੀ ਆਪਣੀ ਅੱਛਾ ਅੱਛਾ ਆਰਟੀ ਵੀ ਆਪ ਤੇ ਤੇਰੀ ਵੀ ਆਪਣੀ ਤੇਰੀ ਵੀ ਬਹੁਤ ਚੰਗੇ ਅੱਛਾ ਅੱਛਾ ਨਾ ਨਾ ਕੋਈ ਤੇਰੀ ਵੀ ਆਪਣੀ ਉਹ ਹੁੰਦਾ ਠੀਕ ਆ ਤੇਰੀ ਵੀ ਆਪਣੀ ਆਪਣੀ ਤੇ ਆਪਣੀ ਜ਼ਮੀਨ ਦੀ ਹੈ ਅਗੜੀ ਸੀਗੀ ਅੱਛਾ ਡੈਡੀ ਕਿਤੇ ਗੜੀ ਇੱਕ ਕਾ ਕੀ ਦੀ ਆ ਸਰ ਇਹ ਮਾਰਕੈਟ ਤੇ ਪੰਜ ਸੱਤੀ ਇੱਥੇ ਆ ਕਾ ਕੀ ਦੀ ਆ ਪੰਜ ਸੱਬ ਦੀ ਇਸ ਤੇ ਕਰਵਾ ਦੇਣੇ ਕੋਈ ਵੀ ਹੋ ਜਾਵੇ ਕਦੀ ਆ ਹਾਂਜੀ ਬਾਦਖਫੇਰ ਦੀ ਪੰਜ ਸੱਬ ਤੁਦਨਾ ਵਗੈਰਾ ਸਭ ਕੁਝ ਆ ਗਿਆ ਆ ਰਿਹਾ ਸਰ ਗੱਡੀ ਲੋਡ ਹੋ ਗਈ ਨਹੀ ਨਹੀ ਜਾਦੇ ਪਹਿਲਾ ਹੋਣਾ ਚਾਹੀਦਾ ਜੀ ਕਿਸੇ ਰਾਜ ਹਾਂ ਲੇਟ ਦੀਓ ਠੀਕ ਹੈ ਹਾਂ ਨੌ ਨਾਲ ਚਕੌੜਾ ਮਾ ਠੀਕ ਹੈ ਜੀ ਠੀਕ ਹੈ ਨਾ ਹਾਂ ਬਾਕੀ ਸਭ ਦਾ ਪ੍ਰਬੰਧ ਪਾਣੀ ਢਾਲੀ ਦਾ ਸਭ ਹੋ ਗਿਆ ਦੇਖਿਆ ਪਤਾ ਕੀਤਾ ਬਾ ਬਾਤੂ ਮਾ ਦਾ ਹਾਤੀ ਦਾ ਵੇਖਣਾ। ਭਵਾਨੀ ਵੀ ਇਦੀ ਬੁਠੀ ਹੈ। ਅੱਛਾ ਚਲੋ ਕੋਈ ਨਹੀਂ ਚਲੋ। ਮਤਲਬ ਇਹ ਹੀ ਇਹ ਦੇਖਣ ਚਲੋ। ਸਸੀ ਗਾਲ ਜੀ ਵਧਾਈਆਂ ਹੁਣ। ਤੁਹਾਡੀ ਢੇਰੀ ਆ। ਆਜੋ ਆਜੋ। ਬਹੁਤ ਵਧੀਆ। ਕਣਕ ਬੜੀ ਵਧੀਆ। ਹਾਂ ਮੈਂ ਸਮਝ ਗਿਆ। ਬਹੁਤ ਵਧੀਆ। ਬਹੁਤ ਵਧੀਆ। ਕਣਕ ਬਹੁਤ ਵਧੀਆ। ਹਾਂ ਬਹੁਤ ਵਧੀਆ ਕਣਕ। ਸੋ। ਰਾਈਪੇ। ਇਹ ਆਪਣੀ ਦੀ 4 ਲੱਖ ਕਟਾ ਜੀ। ਹਾਂ। ਇਸ ਦਾ 4 ਲੱਖ ਕਟਾ ਜੀ। ਅਸੀਂ ਦੋ ਏਜੰਸੀਆਂ ਲਏ। ਅੱਛਾ। ਅੱਛਾ ਅੱਛਾ। ਚਲ। ਵਧੀਆ।

கமனபா அரதோ சொல்ல ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਠੀਕ ਹੈ ਸਰ ਜੋ ਆਪੜਾ ਹੀ ਆ ਰਿਹਾ 760 760 760 ਸਾਥ ਸੀ 760 ਆ ਦੋ ਮੈਂ ਦਿਨ ਮੈਂ ਵੀ ਸੈਰ ਸੈਰ ਤੋਂ ਸੀ ਆ ਗਿਆ ਲੋ ਜੀ ਲੋ ਸਰ ਕੋਣਾ ਖੋਲ ਜੋ ਇਹ ਵੀ ਧਾਵਾ ਆਪਰੇ ਇਹ ਬਾਗੀ ਕਮੇਟੀ ਟੀਮ ਦਾ ਦੇ 11 ਦਾ ਸਮਾਂ